ਇਲਾਕੇ ਦੇ ਪਿੰਡ ਸਾਧੋਵਾਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦਰਬਾਰ ਬਾਬਾ ਮਸਤ ਸ਼ਾਹ ਜੀ ਦੇ ਅਸਥਾਨ ਤੇ ਸਾਲਾਨਾ ਜੋੜ ਮੇਲਾ ਚਾਰ ਅਤੇ ਪੰਜ ਜੂਨ ਨੂੰ ਬੜੀ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ ਹੈ।
ਬਾਬੇ ਮਸਤਾਂ ਦਾ ਬੋਲ ਸੱਚੇ ਦਰਬਾਰ ਕੀ ਜੈ। ਅੱਜ ਬਹੁਤ ਅ, ਖੁਸ਼ੀਆਂ ਭਰਿਆ ਦਿਨ ਆ ਕਿ ਅੱਜ ਬਾਬਾ ਜੀ ਦਾ ਇਹ ਮੇਲੇ ਦਾ ਜੋ ਪੋਸਟਰ ਹੈ ਉਹ ਰਿਲੀਜ਼ ਕੀਤਾ। ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ ਜੋ ਮੇਲਾ ਆ ਮਸਤਾਂ ਦਾ, ਇਹ ਚਾਰ ਅਤੇ ਪੰਜ ਜੂਨ ਨੂੰ ਮਨਾਇਆ ਜਾ ਰਿਹਾ ਜੀ ਤੇ ਪੰਜਾਬ ਦੇ ਵੱਡੇ ਵੱਡੇ ਕਲਾਕਾਰ ਇਹਦੇ ਵਿੱਚ ਆ ਰਹੇ ਆ। ਚਾਰ ਤਰੀਕ ਨੂੰ ਚਿਰਾਗ ਕਵਾਲੀਆਂ ਦਾ ਅ, ਪ੍ਰੋਗਰਾਮ ਹੈ ਔਰ ਰਾਤ ਨਕਲਾਂ ਦਾ। ਤੇ ਇਸੇ ਤਰ੍ਹਾਂ ਪੰਜ ਤਰੀਕ ਨੂੰ ਇੱਕ ਵਜੇ ਠੀਕ ਦੁਪਹਿਰ ਨੂੰ ਪੰਜਾਬ ਦੇ ਸਿਰਮੌਰ ਕਲਾਕਾਰ ਅ, ਸਰਦਾਰ ਅਲੀ ਜੀ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਤੇ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਬਾਬਾ ਜੀ ਦੇ ਮੇਲੇ ਵਿੱਚ ਆਓ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਤੇ ਇਹ ਸਾਰਾ ਪਿੰਡ ਜੋ ਅੱਜ ਨਗਰ ਇਕੱਠਾ ਹੋਇਆ ਆ, ਇਹਨਾਂ ਨੂੰ ਸਾਰਿਆਂ ਨੂੰ ਚਾਅ ਆ ਜੀ ਬਾਬਾ ਜੀ ਦੇ ਮੇਲੇ ਦਾ। ਤੇ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਮੇਲੇ ਦੀ ਰੌਣਕ ਨੂੰ ਵਧਾਓ ਤੇ ਸਾਡੇ ਸਾਨੂੰ ਸੇਵਾ ਦਾ ਮੌਕਾ ਦਿਓ ਜੀ। ਜੈਕਾਰਾ ਬਾਬੇ ਮਸਤਾਂ ਦਾ, ਬੋਲ ਸੱਚੇ ਦਰਬਾਰ ਕੀ ਜੈ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਮਨਾਇਆ ਜਾ ਰਿਹਾ। ਸਾਰਿਆਂ ਨੂੰ ਸੰਗਤਾਂ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਕਰਕੇ ਨਹੀਂ ਆਉਣਾ, ਬੇਨਤੀ ਇਹ ਆ।